ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਸ਼ੁਰੂ ਕਰਨ ਲੱਗੇ ਹਾਂ ਅੱਗੇ ਕਥਾ। ਪ੍ਰਭਾਤੀ ਭਗਤ ਬੇਣੀ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤਿਨ ਚੰਦਨ ਮਸਤਕ ਪਾਤੀ, ਰਿੱਧ ਅੰਤਰ ਕਰ ਤਲ ਕਾਤੀ। ਠੱਗ ਇਸ਼ਟ ਬਗਾ ਲਿਵ ਲਾਗਾ, ਦੇਖ ਬਿਨਸੋ ਪ੍ਰਾਨ ਮੁਖ ਭਾਗਾ। ਹੇ ਵਿਸ਼ਾਈ ਮਨੁੱਖ, ਤੂੰ ਉਂਝ ਤਾਂ ਕਲਯੁਗੀ ਸੁਭਾਅ ਵਿੱਚ ਪ੍ਰਵਿਰਤ ਹੈ, ਪਰ ਮੂਰਤੀ ਨੂੰ ਚਿਰ ਤੱਕ ਨਮਸਕਾਰ ਕਰਦਾ ਹੈ। ਤੇਰੀ ਨਜ਼ਰ ਟੇਢੀ ਹੈ, ਤੇਰੀ ਨਿਗਾਹ ਵਿੱਚ ਖੋਟ ਹੈ। ਦਿਨ ਰਾਤ ਤੂੰ ਮਾਇਆ ਦੇ ਧੰਦਿਆਂ ਵਿੱਚ ਰਤਾ ਹੋਇਆ ਹੈ। ਤੇਰੀਆਂ ਇਹ ਮੂਰਤੀ ਨੂੰ ਬੰਦਣਾ ਕੈਸਾ ਅਰਥ? ਰਹਾਉ। ਕਿਲ ਭਗਤ ਬੰਦ ਚਰਾਵਨ, ਕੂਕਰ ਦਿਸ਼ਟ ਰਤਾ ਨਿਸ ਬਾਦਨ। ਰਹਾਉ। ਨਿਤ ਪ੍ਰਤੀ ਇਸ਼ਨਾਨ ਸਰੀਰਨ, ਦੋਇ ਧੋਤੀ ਕਰ ਮੁਖ ਖੀਰਨ, ਰਿੱਧੇ ਛੁਰੀ ਸਦਿਆਨੀ, ਪਰ ਦਰਬ ਹਿਰਨ ਕੀ ਬਾਨੀ। ਹੇ ਲੰਪਟ, ਤੂੰ ਸਰੀਰ ਉੱਤੇ ਚੰਦਨ ਦਾ ਲੇਪ ਕਰਦਾ ਹੈ, ਮੱਥੇ ਉੱਤੇ ਤੁਲਸੀ ਦੇ ਪੱਤਰ ਲਾਉਂਦਾ ਹੈ, ਪਰ ਤੇਰੇ ਹਿਰਦੇ ਵਿੱਚ ਇਉਂ ਕੁਝ ਹੋ ਰਿਹਾ ਹੈ ਜਿਵੇਂ ਤੇਰੇ ਹੱਥਾਂ ਵਿੱਚ ਕੈਂਚੀ ਫੜੀ ਹੋਈ ਹੈ। ਤੇਰੀ ਨਿਗਾਹ ਠੱਗਾਂ ਵਾਲੀ, ਬਗਲੇ ਵਾਂਗ ਤੂੰ ਸਮਾਧੀ ਲਾਈ ਹੋਈ ਹੈ। ਵੇਖਣ ਨੂੰ ਤੂੰ ਵੈਸ਼ਨੋ ਜਾਪਦਾ ਹੈ, ਜਿਵੇਂ ਤੇਰੇ ਮੂੰਹ ਵਿੱਚੋਂ ਸਵਾਸ ਵੀ ਨਿਕਲ ਗਏ ਹਨ, ਭਾਵ ਦੇਖਣ ਨੂੰ ਤੂੰ ਬੜਾ ਹੀ ਦਇਆਵਾਨ ਜਾਪਦਾ ਹੈ। ਹੇ ਵਿਸ਼ਈ ਮਨੁੱਖ, ਤੂੰ ਹਰ ਰੋਜ਼ ਆਪਣੇ ਸਰੀਰ ਨੂੰ ਇਸ਼ਨਾਨ ਕਰਾਉਂਦਾ ਹੈ, ਦੋ ਧੋਤੀਆਂ ਰੱਖਦਾ ਹੈ, ਹੋਰ ਕਰਮ ਕਾਂਡ ਵੀ ਕਰਦਾ ਹੈ, ਦੁੱਧਾਧਾਰੀ ਬਣਿਆ ਹੋਇਆ ਹੈ, ਪਰ ਆਪਣੇ ਹਿਰਦੇ ਵਿੱਚ ਤੂੰ ਛੁਰੀ ਕੱਸ ਕੇ ਰੱਖੀ ਹੋਈ ਹੈ। ਤੈਨੂੰ ਪਰਾਇਆ ਧਨ ਠੱਗਣ ਦੀ ਆਦਤ ਪਈ ਹੋਈ ਹੈ। ਸੀਲ ਪੂਜਸ ਚਕਰ ਗਣੇਸ਼, ਨਿਸ ਜਾਗਸ ਭਗਤ ਪਰਵੇਸ਼ਨ। ਪਗ ਨਾਚਸ ਚਿਤ ਅਕਰਮਨ, ਇਹ ਲੰਪਟ ਨਾਚ ਅਧਰਮਨ।
ਹੇ ਲੰਪਟ, ਤੂੰ ਸ਼ਿਲਾ ਪੂਜਦਾ ਹੈ। ਸਰੀਰ ਉੱਤੇ ਤੂੰ ਗਣੇਸ਼ ਦੇਵਤੇ ਦੇ ਨਿਸ਼ਾਨ ਬਣਾਏ ਹੋਏ ਹਨ। ਰਾਤ ਨੂੰ ਰਸਾਂ ਵਿੱਚ ਭਗਤੀ ਵਜੋਂ ਜਾਗਦਾ ਵੀ ਹੈਂ। ਉੱਥੇ ਪੈਰਾਂ ਨਾਲ ਤੂੰ ਨੱਚਦਾ ਹੈ, ਪਰ ਤੇਰਾ ਚਿੱਤ ਮੰਦੇ ਕਰਮਾਂ ਵਿੱਚ ਹੀ ਮਗਨ ਰਹਿੰਦਾ ਹੈ। ਹੇ ਲੰਪਟ, ਇਹ ਨਾਚ ਕੋਈ ਧਰਮ ਦਾ ਕੰਮ ਨਹੀਂ ਹੈ। ਮਿਰਗ ਆਸਣ ਤੁਲਸੀ ਮਾਲਾ, ਕਰ ਉੱਜਲ ਤਿਲਕ ਕਪਾਲਾ। ਰਿੱਧੇ ਕੂੜ ਕੰਠ ਰੁਦਰਾਖਨ, ਹੇ ਲੰਪਟ ਕ੍ਰਿਸ਼ਨ ਅਭਾਖਨ। ਹੇ ਵਿਸ਼ਈ ਮਨੁੱਖ, ਪੂਜਾ ਪਾਠ ਵੇਲੇ ਤੂੰ ਹਿਰਨ ਦੀ ਖੱਲ ਦਾ ਆਸਣ ਵਰਤਦਾ ਹੈ। ਤੁਲਸੀ ਦੀ ਮਾਲਾ ਤੇਰੇ ਪਾਸ ਹੈ। ਸਾਫ਼ ਹੱਥਾਂ ਨਾਲ ਤੂੰ ਮੱਥੇ ਉੱਤੇ ਤਿਲਕ ਲਾਉਂਦਾ ਹੈ। ਗਲ ਵਿੱਚ ਤੂੰ ਰੁਦਰਾਖ ਦੀ ਮਾਲਾ ਪਾਈ ਹੋਈ ਹੈ, ਪਰ ਤੇਰੇ ਹਿਰਦੇ ਵਿੱਚ ਠੱਗੀ ਹੈ। ਹੇ ਲੰਪਟ, ਇਸ ਤਰ੍ਹਾਂ ਤੂੰ ਹਰੀ ਨੂੰ ਸਿਮਰ ਨਹੀਂ ਰਿਹਾ ਹੈ। ਜਿਨ ਆਤਮਾ ਤਤ ਨ ਚੀਨਿਆ, ਸਭ ਫੋਟਕ ਧਰਮ ਅਵੀਨਿਆ। ਕਹੁ ਬੇਣੀ ਗੁਰਮੁਖ ਧਿਆਵੇ, ਬਿਨ ਸਤਿਗੁਰ ਬਾਟ ਨ ਪਾਵੇ। ਹੇ ਬੇਣੀ, ਇਹ ਗੱਲ ਸੱਚ ਹੈ ਕਿ ਜਿਸ ਮਨੁੱਖ ਨੇ ਆਤਮਾ ਦੀ ਅਸਲੀਅਤ ਨੂੰ ਨਹੀਂ ਪਛਾਣਿਆ, ਉਸ ਅੰਨ੍ਹੇ ਦੇ ਸਾਰੇ ਕਰਮ ਧਰਮ ਫੋਕੇ ਹਨ। ਉਹੀ ਮਨੁੱਖ ਸਿਮਰਨ ਕਰਦਾ ਹੈ ਜੋ ਗੁਰੂ ਦੇ ਸਨਮੁਖ ਹੁੰਦਾ ਹੈ। ਗੁਰੂ ਤੋਂ ਬਿਨਾਂ ਜ਼ਿੰਦਗੀ ਦਾ ਸਹੀ ਰਾਹ ਨਹੀਂ ਲੱਭਦਾ। ਆਪ ਜੀ ਦਾ ਅਸਲ ਨਾਮ ਬ੍ਰਹਮਜ਼ਾਦ ਬੇਣੀ ਸੀ। ਆਪ ਜੀ ਦਾ ਜਨਮ ਸੰਮਤ 1630 ਬਿਕਰਮੀ ਪਿੰਡ ਅਸ਼ਨੀ ਪਿੰਡ ਵਿੱਚ ਹੋਇਆ। ਜਾਤੀ ਦੇ ਬ੍ਰਾਹਮਣ ਸਨ। ਗਰੀਬ ਇੰਨੇ ਸਨ ਕਿ ਜੀਵਨ ਤੋਂ ਉਦਾਸ ਹੋ ਗਏ। ਰਾਤ ਦਿਨ ਇਹੋ ਵਿਚਾਰਦੇ ਰਹਿੰਦੇ ਕਿ ਮਾਨਵ ਜੀਵਨ ਦਾ ਅੰਤ ਕਰ ਲੈਣ, ਅਗਲੇ ਜੀਵਨ ਨੂੰ ਕੀ ਪਤਾ ਕੈਸਾ ਹੋਏ। ਹੋ ਸਕਦਾ ਹੈ ਕਿ ਜੇ ਇਸ ਜਨਮ ਵਿੱਚ ਦੁਖੀ ਹਨ ਤਾਂ ਅਗਲੇ ਵਿੱਚ ਸੁਖੀ ਹੋ ਜਾਣਗੇ। ਐਸੀਆਂ ਹੀ ਦਲੀਲਾਂ ਕਰਦਿਆਂ ਕਰਦੇ, ਕਿਉਂਕਿ ਭੁੱਖੇ ਬੱਚਿਆਂ ਦਾ ਵਿਲਕਣਾ ਨਾ ਦੇਖਿਆ ਜਾਂਦਾ, ਹਰ ਰੋਜ਼ ਉਹਨਾਂ ਦੀ ਇਸਤਰੀ ਲੜਦੀ ਰਹਿੰਦੀ। ਭਗਤ ਜੀ ਐਸੇ ਮਾਇਆ ਦੇ ਘਾਟੇ ਦੇ ਦੁੱਖਾਂ ਤੋਂ ਤੰਗ ਆ ਗਏ ਤੇ ਹਰ ਰੋਜ਼ ਮਨ ਹੀ ਮਨ ਕਲੇਸ਼ ਕਰਨ ਲੱਗੇ। ਉਦਾਸ ਹੋ ਕੇ ਘਰੋਂ ਚੱਲ ਪਏ। ਸਬੱਬ ਨਾਲ ਰਾਹ ਵਿੱਚ ਉਹਨਾਂ ਨੂੰ ਇੱਕ ਮਹਾਂਪੁਰਸ਼ ਮਿਲਿਆ। ਉਸ ਨਾਲ ਬਚਨ ਬਿਲਾਸ ਹੋਏ ਤਾਂ ਉਸ ਨੇ ਪੁੱਛਿਆ, "ਹੇ ਬੇਣੀ, ਕਿੱਧਰ ਚੱਲੇ ਹੋ?" ਬੇਣੀ ਜੀ: ਮਹਾਰਾਜ ਜੀ, ਦੱਸਾਂ, ਘਰ ਵਿੱਚ ਗਰੀਬੀ ਹੈ। ਇਹ ਨੰਗ ਭੁੱਖ ਦੀ ਦਸ਼ਾ ਨੇ ਦੁਖੀ ਕੀਤਾ ਹੈ। ਸਮਝ ਨਹੀਂ ਆਉਂਦੀ ਕੀ ਕਰਾਂ। ਇਹੋ ਚਿੰਤਾ ਚਿੱਤ ਆਉਂਦਾ ਹੈ ਕਿ ਮਰ ਹੀ ਜਾਵਾਂ। ਇਸਤਰੀ ਤੇ ਬੱਚੇ ਆਪੇ ਭੁੱਖ ਨਾਲ ਮਰ ਜਾਣਗੇ, ਐਸਾ ਵਿਚਾਰ ਕੇ ਬਾਹਰ ਨੂੰ ਚੱਲਿਆ ਹਾਂ। ਮਹਾਂਪੁਰਸ਼ ਨੇ ਆਖਿਆ, ਭਾਈ, ਮਰਿਆਂ ਦੀ ਭੁੱਖ ਦੂਰ ਨਹੀਂ ਹੁੰਦੀ। ਆਤਮ ਘਾਤ ਕਰੇਂਗਾ ਤਾਂ ਆਤਮਾ ਦੁਖੀ ਹੋਏਗੀ, ਨਰਕਾਂ ਦਾ ਭਾਗੀ ਬਣੇਗਾ। ਮਿਹਨਤ ਕਰ, ਜੇ ਹੋਰ ਮਿਹਨਤ ਨਹੀਂ ਕਰਨੀ ਤਾਂ ਪ੍ਰਭੂ ਭਗਤੀ ਦੀ ਹੀ ਮਿਹਨਤ ਕਰਿਆ ਕਰ। ਜੋ ਭਗਤੀ ਕਰਦਾ ਹੈ, ਪਰਮਾਤਮਾ ਉਸ ਦੀਆਂ ਸਾਰੀਆਂ ਕਾਮਨਾਵਾਂ ਪੂਰੀਆਂ ਕਰਦਾ ਹੈ। ਜੀਵਾਂ ਦੀ ਚਿੰਤਾ ਪਰਮਾਤਮਾ ਨੂੰ ਹੈ, ਕਰਮ ਗਤੀ ਹੈ, ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਕਿਸੇ ਜਨਮ ਵਿੱਚ ਐਸਾ ਕਰਮ ਹੋਇਆ ਹੈ ਜੋ ਦੁੱਖ ਦੇ ਦਿਨ ਦੇਖਣੇ ਪਏ। ਹੁਣ ਤਾਂ ਪ੍ਰਭੂ ਦੀ ਭਗਤੀ ਕਰ ਤਾਂ ਜ਼ਰੂਰ ਭਲਾ ਹੋਵੇਗਾ। ਉਹ ਮਹਾਂਪੁਰਸ਼ ਦਾ ਉਪਦੇਸ਼ ਬੇਣੀ ਜੀ ਨੂੰ ਚੰਗਾ ਲੱਗਾ, ਮਨ 'ਤੇ ਅਸਰ ਹੋਇਆ ਤੇ ਜੰਗਲਾਂ ਵੱਲ ਚਲੇ ਗਏ ਤੇ ਜਾ ਕੇ ਭਗਤੀ ਕਰਨ ਲੱਗੇ। ਇਸ ਤਰ੍ਹਾਂ ਕੁਝ ਦਿਨ ਲੰਘ ਗਏ। ਮਹਾਂਪੁਰਖ ਦੇ ਦੱਸੇ ਅਨੁਸਾਰ ਬੇਣੀ ਜੀ ਬਾਹਰ ਇਕਾਂਤ ਵਿੱਚ ਸਮਾਧੀ ਲਾ ਕੇ ਭਗਤੀ ਕਰਕੇ ਮਨ ਇਕਾਗਰ ਕਰ ਲੈਂਦੇ। ਉਹਨਾਂ ਨੇ ਕਿਸੇ ਨੂੰ ਨਹੀਂ ਦੱਸਿਆ ਸੀ। ਜਦੋਂ ਉਹ ਘਰੋਂ ਆਉਂਦਾ ਤਾਂ ਇਸਤਰੀ ਪੁੱਛਦੀ, ਕਿੱਥੇ ਜਾਂਦੇ ਹੋ? ਭਗਤ ਜੀ ਜਵਾਬ ਦਿੰਦੇ ਹਨ, ਮੈਂ ਰਾਜ ਦਰਬਾਰ ਵਿੱਚ ਕਥਾ ਕਰਦਾ ਹਾਂ। ਜਦੋਂ ਕਥਾ ਮੁੱਕੇਗੀ, ਭੋਗ ਪਵੇਗਾ ਤਾਂ ਜ਼ਰੂਰ ਹੀ ਰਾਜਾ ਦੱਖਣਾ ਦੇਵੇਗਾ। ਇਹ ਧਨ ਪਦਾਰਥ ਬਹੁਤ ਹੋਵੇਗਾ, ਲੋੜਾਂ ਪੂਰੀਆਂ ਹੋ ਜਾਣਗੀਆਂ। ਵਾਰ-ਵਾਰ ਇਹ ਸੁਣ ਬੇਣੀ ਜੀ ਦੀ ਇਸਤਰੀ ਇੱਕ ਦਿਨ ਕ੍ਰੋਧ ਨਾਲ ਕੱਪੜਿਆਂ ਤੋਂ ਬਾਹਰ ਹੋ ਗਈ। ਉਸ ਨੇ ਆਖਿਆ, ਚੁੱਲ੍ਹੇ ਵਿੱਚ ਪਵੇ ਤੇਰਾ ਰਾਜਾ, ਕਥਾ ਦਾ ਕੀ ਪਤਾ ਭੋਗ ਕਦੋਂ ਪਵੇ। ਤੁਸੀਂ ਮੈਨੂੰ ਰਾਸ਼ਨ ਲਿਆ ਕੇ ਦਿਓ, ਨਹੀਂ ਤਾਂ ਘਰ ਨਾ ਆਉਣਾ। ਆਪਣੀ ਪਤਨੀ ਦੇ ਇਸ ਤਰ੍ਹਾਂ ਦੇ ਕੌੜੇ ਬਚਨ ਸੁਣ ਕੇ ਬੇਣੀ ਜੀ ਚੁੱਪਚਾਪ ਜੰਗਲਾਂ ਨੂੰ ਤੁਰ ਗਏ, ਭਗਤੀ ਵਿੱਚ ਜਾ ਲੱਗੇ। ਐਸੀ ਸੁਰਤ ਅਕਾਲ ਪੁਰਖ ਨਾਲ ਜੁੜੀ ਕਿ ਸਭ ਕੁਝ ਭੁੱਲ ਗਿਆ। ਇਸਤਰੀ ਦਾ ਰੋਣਾ ਚੇਤੇ ਨਾ ਆਇਆ, ਭੁੱਖ ਨੰਗ ਤੇ ਆਪਣੀ ਭੁੱਖ ਚੇਤੇ ਨਾ ਰਹੀ, ਪਰਮਾਤਮਾ ਨੂੰ ਯਾਦ ਕਰੀ ਗਏ। ਉੱਧਰ ਅੰਤਰਜਾਮੀ ਪ੍ਰਭੂ ਨੇ ਸੱਚ ਹੀ ਭਗਤ ਦੀ ਭਗਤੀ ਸੁਣ ਲਈ। ਆਪਣੇ ਸੇਵਕ ਦਾ ਮਾਨ ਰੱਖਣ ਲਈ, ਆਪਣੇ ਨਾਂ ਦੀ ਮਹਿਮਾ ਪ੍ਰਗਟ ਕਰਨ ਲਈ ਉਹਨੇ ਰਾਜੇ ਦੇ ਮਨ ਵਿੱਚ ਦਇਆ ਪੈਦਾ ਕੀਤੀ, ਜਿਸ ਨੇ ਰਾਸ਼ਨ ਦੇ ਗੱਡੇ ਭਰੇ, ਧਨ ਲੱਦਿਆ ਤੇ ਜਾ ਬੇਣੀ ਜੀ ਦੀ ਪਤਨੀ ਨੂੰ ਪੁੱਛਿਆ, ਬ੍ਰਾਹਮਣ ਭੱਟ ਬੇਣੀ ਦਾ ਘਰ ਇਹੋ ਹੈ? ਬੇਣੀ ਜੀ ਦੀ ਪਤਨੀ, ਜੀ ਇਹੋ ਹੈ, ਪਤਾ ਨਹੀਂ ਕਿੱਧਰ ਉੱਜੜਿਆ ਹੈ। ਰਾਜੇ ਨੇ ਅਹਿਲਕਾਰਾਂ ਦੇ ਰੂਪ ਵਿੱਚ ਆਖਿਆ, ਉਹ ਰਾਜ ਦਰਬਾਰ ਵਿੱਚ ਕਥਾ ਕਰਦੇ ਹਨ, ਰਾਸ਼ਨ ਭੇਜਿਆ ਹੈ, ਅੰਨ ਹੈ, ਲੀੜੇ, ਮਿੱਠਾ, ਘਿਓ ਸਾਂਭ ਲਓ, ਕਥਾ ਪੂਰੀ ਹੋਣ 'ਤੇ ਬਹੁਤ ਕੁਝ ਮਿਲੇਗਾ। ਬੇਣੀ ਦੀ ਪਤਨੀ ਨੂੰ ਲਾਜ ਆਈ ਕਿ ਉਹ ਝੂਠ ਨਹੀਂ ਆਖਦੇ ਸਨ, ਸੱਚ ਹੀ ਰਾਜੇ ਦੇ ਦਰਬਾਰ ਵਿੱਚ ਜਾਂਦੇ ਸਨ। ਐਵੇਂ ਗੁੱਸੇ ਵਿੱਚ ਕੀਤਾ ਉਸ ਨੇ ਸਾਰਾ ਸਮਾਨ ਰੱਖ ਲਿਆ ਤੇ ਖੁਸ਼ ਹੋ ਕੇ ਬੇਣੀ ਜੀ ਨੂੰ ਚੇਤੇ ਕਰਨ ਲੱਗੀ। ਇਹ ਵੀ ਆਖ ਦਿੱਤਾ, ਜੀ ਸਵੇਰੇ ਕੁਝ ਖਫਾ ਹੋ ਕੇ ਗਏ ਸਨ, ਉਹਨਾਂ ਨੂੰ ਛੇਤੀ ਭੇਜ ਦੇਣਾ।
ਰਾਜਾ ਸਿੱਧਾ ਬੇਣੀ ਜੀ ਕੋਲ ਪੁੱਜਾ। ਉਹਨਾਂ ਨੂੰ ਜਾ ਕੇ ਸੁਰਤ ਵਿੱਚ ਲਿਆਂਦਾ ਤੇ ਆਖਿਆ, ਹੋਸ਼ ਕਰ, ਤੇਰੀ ਭਗਤੀ ਪ੍ਰਵਾਨ, ਜਾਂ ਤੇਰੀਆਂ ਸਾਰੀਆਂ ਲੋੜਾਂ ਪੂਰੀਆਂ ਹੋਈਆਂ, ਕਿਸੇ ਗੱਲ ਦੀ ਘਾਟ ਨਹੀਂ ਰਹਿ ਗਈ। ਬੇਣੀ ਜੀ ਨੇ ਬਚਨ ਸੁਣ ਕੇ ਲੱਗਾ ਪ੍ਰਭੂ ਆਪ ਬੋਲ ਰਹੇ ਹਨ। ਸਾਰਾ ਕੌਤਕ ਦੇਖ ਕੇ ਭਗਤ ਬੇਣੀ ਜੀ ਭਗਤੀ ਕਰਨੋਂ ਉੱਠ ਕੇ ਖੁਸ਼ੀ ਨਾਲ ਗਦਗਦ ਹੋ ਕੇ ਵਾਪਸ ਘਰ ਨੂੰ ਨੱਠ ਪਏ। ਜਦੋਂ ਘਰ ਆਏ ਤਾਂ ਉਸਦੀ ਪਤਨੀ ਉਸ ਨੂੰ ਖੁਸ਼ ਹੋ ਕੇ ਮਿਲੀ, ਚਰਨੀਂ ਹੱਥ ਲਾਇਆ, ਮੈਨੂੰ ਖਿਮਾ ਕਰਨਾ ਮਹਾਰਾਜ, ਮੈਂ ਤਾਂ ਭੁੱਲ ਗਈ, ਭੁੱਖ ਨੇ ਤੰਗ ਕੀਤਾ ਸੀ, ਅਯੋਗ ਗੱਲਾਂ ਮੂੰਹੋਂ ਨਿਕਲ ਗਈਆਂ, ਮੈਨੂੰ ਮਾਫ਼ ਕਰੋ, ਤੁਸੀਂ ਤਾਂ ਸਭ ਜਾਣੀ ਜਾਣ ਹੋ। ਰਾਜੇ ਦਾ ਬੰਦਾ ਸਭ ਕੁਝ ਦੇ ਗਿਆ, ਹੁਣ ਕਿਸੇ ਗੱਲ ਦਾ ਘਾਟਾ ਨਹੀਂ, ਪ੍ਰਭੂ ਨੇ ਸੁਣ ਲਈ ਗੱਲ। ਬੇਣੀ ਜੀ ਸੁਣ ਕੇ ਪ੍ਰਸੰਨ ਹੋ ਗਏ ਕਿ ਇਹ ਸਭ ਕੁਝ ਪ੍ਰਭੂ ਭਗਤੀ ਦਾ ਫਲ ਹੈ। ਜੋ ਮਾਇਆ ਆਈ ਤੇ ਨਾਲ ਹੀ ਘਰ ਦੀ ਮਾਇਆ ਇਸਤਰੀ ਵੀ ਖੁਸ਼ ਹੋ ਗਈ। ਬੇਣੀ ਜੀ ਨੇ ਭਗਤੀ ਕਰੀ ਜਾਣ ਦਾ ਮਨ ਬਣਾ ਲਿਆ ਤੇ ਉੱਘੇ ਭਗਤ ਬਣ ਗਏ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਪ੍ਰਸੰਗ ਨੂੰ ਇਸ ਤਰ੍ਹਾਂ ਲਿਖਿਆ ਹੈ। ਗੁਰਮੁਖ ਬੇਣੀ ਭਗਤ ਕਰ ਜਾਏ, ਏਕਾਂਤ ਬਹੇ ਲਿਵ ਲਾਏ। ਕਰਮ ਕਰੇ ਅਧਿਆਤਮੀ, ਹੋਰਸ ਕਿਸੇ ਨਾ ਲਖ ਲਖਾਏ। ਘਰ ਆਇਆ ਜਾਂ ਪੁੱਛੀਏ, ਰਾਜਾ ਦੁਆਰ ਗਿਆ ਅਲਾਵੇ। ਕਰ ਸਭ ਬਥ ਮੰਗਿਅਨ, ਬਲ ਛਲ ਕਰਕੇ ਝੱਥ ਲੰਘਾਵੇ। ਵੱਡਾ ਸਾਗ ਵਰਤਦਾ ਉਹ, ਇਕ ਮਨ ਪਰਮੇਸ਼ਰ ਧਿਆਵੇ। ਪੈਜ ਸਵਾਰੇ ਭਗਤ ਦੀ, ਰਾਜਾ ਹੋ ਕੇ ਘਰ ਚਲਾਵੇ। ਦੇ ਦਿਲਾਸਾ ਤੁਸ ਕੇ ਅਣਗਿਣਤੀ, ਖਰਚੀ ਪਹੁੰਚਾਵੇ। ਉਥੋਂ ਆਇਆ ਭਗਤ ਪਾਸ ਹੋਏ, ਦਿਆਲ ਹੇਤ ਉਪਜਾਵੇ। ਭਗਤ ਜਨਾਂ ਜੈ ਕਾਰ ਕਰਾਵੇ। ਅਤੇ ਭਾਈ ਗੁਰਦਾਸ ਜੀ ਨੇ ਬੇਣੀ ਜੀ ਦਾ ਨਾਮ ਭਗਤਾਂ ਦੀ ਸੂਚੀ ਵਿੱਚ ਦਰਜ ਕਰਦਿਆਂ ਆਪਣੀਆਂ ਵਾਰਾਂ ਵਿੱਚ ਇਸ ਤਰ੍ਹਾਂ ਜ਼ਿਕਰ ਕੀਤਾ ਹੈ। ਬੇਣੀ ਤਰਲੋਚਨ ਨਾਮ ਦਿਓ, ਧੰਨਾ ਸਾਧਨਾ ਭਗਤ ਸਦਾਏ। ਐਸਾ ਉਪਦੇਸ਼ ਦੇਣ ਲੱਗ ਪਏ। ਪਰਮਾਤਮਾ ਨੇ ਐਸੇ ਭਾਗ ਲਾਇਆ ਕਿ ਉਹਨਾਂ ਦੇ ਘਰ ਵਿੱਚ ਕੋਈ ਵੀ ਘਾਟ ਨਾ ਰਹੀ। ਉਹ ਭਜਨ ਬੰਦਗੀ ਕਰਦੇ ਰਹੇ। ਆਪ ਜੀ ਸਰੀਰ ਕਰਕੇ 16ਵੀਂ ਈਸਵੀ ਸਦੀ ਵਿੱਚ ਇਸ ਸੰਸਾਰ ਤੋਂ ਅਲੋਪ ਹੋ ਗਏ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਉਪਦੇਸ਼ਾਂ ਦੁਆਰਾ ਸਦਾ ਲਈ ਅਮਰ ਹੋ ਗਏ। ਅੱਜ ਵੀ ਉਹਨਾਂ ਦੇ ਨਗਰ ਅਸ਼ਨੀ ਵਿੱਚ ਉਹਨਾਂ ਦੀ ਯਾਦ ਮਨਾਈ ਜਾਂਦੀ ਹੈ। ਪ੍ਰਭੂ ਨੂੰ ਜੋ ਚੇਤੇ ਕਰਦੇ ਹਨ, ਲੋਕ ਉਹਨਾਂ ਨੂੰ ਚੇਤੇ ਕਰਦੇ ਹਨ। ਐਸੀ ਨਾਮ ਦੀ ਮਹਿਮਾ ਹੈ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ਼ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।